ਹੁਣ ਮਹਾਰਾਜ ਕਹਿੰਦੇ ਇਹੀ ਉਪਦੇਸ਼ ਹੈ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਜਿੰਨੇ ਵੀ ਕਰਮ ਸਾਡੇ ਮਾੜੇ ਕੀਤੇ ਨੇ, ਉਹ ਸਾਰੇ ਲਹਿ ਜਾਣਗੇ, ਦੁੱਖ ਵੀ ਦੂਰ ਹੋ ਜਾਣਗੇ, ਜਿਹੜਾ ਅਸੀਂ ਵਾਹਿਗੁਰੂ ਦੇ ਨਾਲ ਜੁੜਦੇ ਆ, ਸਿਮਰਨ ਕਰਦੇ ਆ। ਫਿਰ ਮਹਾਰਾਜ ਕਹਿੰਦੇ, ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਫਿਰ ਮਹਾਰਾਜ ਕਹਿੰਦੇ ਭਾਈ ਬਹਿੰਦਿਆਂ ਉੱਠਦਿਆਂ ਵਾਹਿਗੁਰੂ ਵਾਹਿਗੁਰੂ ਕਰੀ ਚੱਲ। ਇਹ ਵਾਹਿਗੁਰੂ ਟਿਕਟ ਦਾ ਮੈਂ ਭਾਵ ਦੱਸ ਰਿਹਾ, ਜਿਹੜੀ ਆਪਾਂ ਜਪਦੇ ਆ, ਕੋਈ ਪੈਸਾ ਨਹੀਂ ਹੈ, ਕੋਈ ਪਰੇਸ਼ਾਨੀ ਨਹੀਂ ਹੈ। ਬਸ ਅੰਮ੍ਰਿਤ ਵੇਲੇ ਜਾਗ ਲੈ, ਜਾ ਕੇ ਸੰਗਤ ਵਿੱਚ ਆ ਜਾ ਭਾਈ, ਤੇ ਸਤਿਗੁਰੂ ਦੇ ਨਾਲ ਜੁੜ ਜਾ। ਅੱਧਾ ਮਿੰਟ, 1.5 ਮਿੰਟ, ਇੱਕ ਘੜੀ, ਜਿੰਨਾ ਵੀ ਸਮਾਂ ਹੋ ਸਕਦਾ ਸਤਿਗੁਰੂ ਦੇ ਨਾਲ ਧਿਆਨ ਜੋੜ ਲੈ। ਸਤਿਗੁਰੂ ਜੀ ਕਹਿੰਦੇ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ ਪਾਰ, ਜੋ ਸਰਧਾ ਘਰ ਸੇਵਦੇ। ਜੋ ਦਾ ਭਾਵ ਹੈ ਜਿਹੜਾ ਵੀ ਮਰਜ਼ੀ ਜਪ ਲੇ, ਕਹਿੰਦੇ ਸ਼ਰਧਾ ਨਾਲ ਜਪੇ, ਪਰ ਸ਼ਰਧਾ ਘਰ ਸੇਵਦੇ ਗੁਰ ਪਾਰ ਉਤਾਰਨ ਹਾਰ। ਸਤਿਗੁਰੂ ਜੀ ਸਾਡਾ ਪਾਰ ਉਤਾਰਾ ਸਾਡੇ ਕੁਲ ਦਾ, ਸਾਡੇ ਪਰਿਵਾਰ ਦਾ ਕਰ ਦੇਣਗੇ। ਆਓ ਆਪਾਂ ਵਿਸਥਾਰ ਵਿੱਚ ਨਾ ਜਾਈਏ। ਧੰਨ ਗੁਰੂ ਨਾਨਕ ਪਾਤਸ਼ਾਹ ਸੰਸਾਰ ਤੇ ਆਏ, ਪੰਕਤੀਆਂ ਪੜ੍ਹੀਆਂ ਨੇ ਸਤਿਗੁਰ ਦੀ ਬਾਣੀ ਦੀਆਂ। ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਜਹ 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 ਕਹਿ ਪਹ ਭਰਪੂਰ, ਸ਼ਬਦ ਦੀਪਕ ਦੀਪਾਇਓ। ਜਿੱਥੇ ਵੀ ਸਤਿਗੁਰੂ ਜੀ ਨੇ ਤਾਰਿਆ ਨਾ, ਸ਼ਬਦ ਦਾ ਚਾਨਣਾ ਕਰਕੇ ਮਹਾਰਾਜ ਨੇ ਤਾਰਿਆ। ਸ਼ਬਦ ਨੂੰ ਗਾ ਕਰ।